ਯਾਰ, ਇਹ ਤਾਂ ਸੱਚੀ ਸੋਨੇ ਦੀ ਚੈਨ ਆ। ਮੈਨੂੰ ਇਹ ਦੱਸ, ਤੈਨੂੰ ਕਿਸੇ ਨੇ ਚੱਕਦੀ ਨੂੰ ਦੇਖਿਆ ਤਾਂ ਨਹੀਂ?
ਨਹੀਂ ਡੈਡੀ, ਮੈਨੂੰ ਕਿਸੇ ਨੇ ਨਹੀਂ ਦੇਖਿਆ, ਮੈਂ ਤਾਂ ਲੁਕੋ ਕੇ ਲੈ ਕੇ ਆਈ ਆ।
ਤੂੰ ਐਂ ਕਰ, ਜਾ ਕੇ ਆਪਦਾ ਕੰਮ ਕਰ, ਜੇ ਆਪਾਂ ਨੂੰ ਕਿਸੇ ਨੇ ਦੇਖ ਲਿਆ ਨਾ, ਐਵੇਂ ਸ਼ੱਕ ਹੋ ਜੂ। ਚੱਪਾ ਜਾ। ਉਹ ਕਾਲੂ, ਉਰੇ ਆ।
ਹਾਂਜੀ ਬਾਈ, ਦੱਸੋ।
ਮੇਰੀ ਕੁੜੀ ਨੇ ਨਾ ਸੋਨੇ ਦੀ ਚੈਨ ਲੱਭੀ ਆ, ਤੂੰ ਜਾ ਕੇ ਨਾ ਮੇਰੇ ਮੁੰਡੇ ਨੂੰ ਸੱਦ ਕੇ ਲੈ ਕੇ ਆ। ਤੈਨੂੰ ਪਤਾ ਨਾ, ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ, ਇਹਨਾਂ ਨੂੰ ਮਾਪਿਆਂ ਤੋਂ ਪੈਸੇ ਦੀ ਤੇ ਜ਼ਮੀਨ ਦੀ ਭੁੱਖ ਰਹਿੰਦੀ ਆ। ਇਹ ਸੋਨੇ ਦੀ ਚੈਨ ਮੈਂ ਉਹਦੇ ਮੁੰਡੇ ਨੂੰ ਦਊਂਗਾ, ਤੂੰ ਜਲਦੀ ਜਾ ਕੇ ਉਹਨੂੰ ਬੁਲਾ ਕੇ ਲਿਆ।
ਮੈਂ ਤਾਂ ਡੈਡੀ ਜੀ ਨੂੰ ਇੰਨਾ ਪਿਆਰ ਕਰਦੀ ਆ, ਪਰ ਡੈਡੀ ਜੀ ਮੇਰੇ ਤੋਂ ਵੱਧ ਵੀਰੇ ਨੂੰ ਪਿਆਰ ਕਰਦੇ ਆ।
ਬੰਦਾ ਆ ਗਿਆ।
ਤੇਰਾ ਡੈਡੀ ਬੁਲਾਉਂਦਾ, ਉਹਨਾਂ ਨੇ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਅੰਨ੍ਹਾ ਹੋਇਆ, ਦੱਸਦਾ ਨਹੀਂ, ਮੈਂ ਗੇਮ ਖੇਡੀ ਜਾਂਦਾ। ਜਾ ਕੇ ਕਹਿ ਦੇ ਉਹ ਕੰਮ ਕਰੀ ਜਾਂਦਾ।
ਹਜੇ ਤੇ ਕਿਰਾਇਆ ਨਹੀਂ, ਪਤਾ ਨਹੀਂ ਕਿੱਧਰ ਉੱਠ ਗਿਆ।
ਡੈਡੀ ਜੀ, ਅੱਜ ਗਰਮੀ ਬਹੁਤ ਆ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ?
ਨਹੀਂ ਨਹੀਂ।
ਬਾਈ, ਤੇਰਾ ਮੁੰਡਾ ਤਾਂ ਗੇਮ ਖੇਡੀ ਜਾਂਦਾ, ਉਹ ਕਹਿੰਦਾ ਮੈਂ ਨਹੀਂ ਆਉਣਾ।
ਡੈਡੀ, ਵੀਰੇ ਤੱਕ ਤੁਹਾਨੂੰ ਕੀ ਕੰਮ ਆ? ਮੈਨੂੰ ਦੱਸ ਦਿਓ, ਮੈਂ ਕਰ ਦਿੰਨੀ ਆ।
ਤੂੰ ਚੁੱਪ ਕਰ, ਤੂੰ ਜਾ ਕੇ ਉਹਨੂੰ ਕਹਿ ਤੇਰੇ ਡੈਡੀ ਤੇ ਸੱਟ ਵੱਜੀ ਆ, ਫੇਰ ਦੇਖੀ ਕਿੰਨੀ ਛੇਤੀ ਆਉਂਦਾ। ਉਹ ਮੈਨੂੰ ਬਹੁਤ ਪਿਆਰ ਕਰਦਾ। ਜਾ, ਜਾ ਕੇ ਐਂ ਕਹਿ।
ਛੇਤੀ ਚੱਲ ਮੇਰੇ ਨਾਲ, ਤੇਰੇ ਡੈਡੀ ਦੇ ਸੱਟ ਵੱਜ ਗਈ, ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ।
ਫਿਰ ਤੁਸੀਂ ਲੈ ਜਾਓ ਹਸਪਤਾਲ, ਇਲਾਜ ਡਾਕਟਰ ਨੇ ਕਰਨਾ, ਮੈਂ ਥੋੜੀ।
ਬਾਈ, ਉਹਨਾਂ ਦੀ ਸਿਹਤ ਬਹੁਤ ਖਰਾਬ ਆ, ਤੂੰ ਮੇਰੇ ਨਾਲ ਚੱਲ।
ਸਿਹਤ ਹੀ ਖਰਾਬ ਆ, ਮਰ ਥੋੜੀ ਗਿਆ, ਜਾ ਲੈ ਜਾਓ।
ਹੇ ਵਾਹਿਗੁਰੂ, ਤੂੰ ਮੈਨੂੰ ਕੁੜੀ ਬਣਾ ਕੇ ਕਿਉਂ ਭੇਜਿਆ? ਜੇ ਸ਼ਾਇਦ ਮੈਂ ਵੀ ਮੁੰਡਾ ਹੁੰਦੀ ਤੇ ਮੇਰਾ ਡੈਡੀ ਵੀ ਮੈਨੂੰ ਮੇਰੇ ਭਰਾ ਜਿੰਨਾ ਪਿਆਰ ਕਰਦਾ। ਮੈਂ ਤਾਂ ਇਹੀ ਅਰਦਾਸ ਕਰਦੀ ਆ, ਜਾਂ ਤਾਂ ਮੈਨੂੰ ਮੁੰਡਾ ਬਣਾ ਦੇ ਜਾਂ ਫਿਰ ਮੇਰੇ ਡੈਡੀ ਦੇ ਦਿਲ 'ਚ ਮੇਰੇ ਭਰਾ ਜਿੰਨਾ ਪਿਆਰ ਭਰ ਦੇ। ਹੋਰ ਮੈਂ ਤੇਰੇ ਤੋਂ ਕੁਝ ਨਹੀਂ ਮੰਗਦੀ ਰੱਬਾ।
ਬਾਈ, ਤੇਰੇ ਮੁੰਡੇ ਨੂੰ ਤੇਰੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ।
ਕੀ ਕਹਿੰਦਾ ਉਹ?
ਬਾਈ, ਮੈਂ ਤੇਰੇ ਮੁੰਡੇ ਨੂੰ ਕਿਹਾ ਸੀ ਤੇਰੇ ਡੈਡੀ ਦੇ ਸੱਟ ਵੱਜੀ ਆ, ਪਰ ਉਹ ਕਹਿੰਦਾ ਸੱਟ ਹੀ ਵੱਜੀ ਆ, ਮਰ ਥੋੜੀ ਗਿਆ ਵਾ।
ਡੈਡੀ ਜੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਈ ਆ, ਤੁਸੀਂ ਪਾਣੀ ਪੀ ਲਓ। ਆ ਰੇਹੜੀ ਮੈਨੂੰ ਫੜਾ ਦਿਓ, ਮਿੱਟੀ ਮੈਂ ਆਪੇ ਸਿੱਟ ਆਉਣੀ। ਤੁਸੀਂ ਸਾਹ ਲੈ ਲਓ, ਨਾਲੇ ਰੋਟੀ ਖਾ ਲਓ, ਕੰਮ ਮੈਂ ਆਪੇ ਕਰ ਦਿੰਨੀ।
ਤੂੰ ਜਾ, ਜਾ ਕੇ ਮੇਰੇ ਮੁੰਡੇ ਨੂੰ ਕਹਿ ਦੇ ਵੀ ਤੇਰਾ ਡੈਡੀ ਮਰ ਗਿਆ।
ਬਾਈ, ਤੇਰਾ ਡੈਡੀ ਮਰ ਗਿਆ, ਹੁਣ ਤਾਂ ਚੱਲ ਪਾ ਮੇਰੇ ਨਾਲ।
ਕੀ ਬਕਵਾਸ ਕਰੀ ਜਾਂਦਾ? ਡੈਡੀ ਸੱਚੀ ਮਰ ਗਿਆ?
ਹਾਂ ਬਾਈ, ਜਲਦੀ ਚੱਲ ਮੇਰੇ ਨਾਲ।
ਚੰਗਾ ਫਿਰ ਲੈ ਜਾਓ ਉਹਨੂੰ, ਮੈਂ ਮੂੰ ਨਹੀਂ ਆਉਣਾ।
ਉਹ ਸ਼ਰਮ ਕਰ ਯਾਰ, ਤੇਰਾ ਡੈਡੀ ਆ।
ਬਾਪੂ ਸੱਚੀ ਮਰ ਗਿਆ?
ਹਾਂ ਬਾਈ।
ਚੱਲ ਫਿਰ ਜਲਦੀ ਚੱਲ।
ਪੁੱਤ ਰੁਕ ਜਾ, ਤੂੰ ਅੱਜ ਤੋਂ ਬਾਅਦ ਭੱਠੇ ਤੇ ਆ ਕੇ ਮੇਰੇ ਨਾਲ ਕੰਮ ਨਹੀਂ ਕਰਨਾ।
ਕਿਉਂ ਡੈਡੀ, ਕੀ ਹੋਇਆ?
ਦੱਸਦਾ, ਆਹ ਫੜ ਸੋਨੇ ਦੀ ਚੈਨ ਤੇ ਮੇਰੀ ਜ਼ਮੀਨ ਦੇ ਕਾਗਜ਼। ਅੱਜ ਤੋਂ ਬਾਅਦ ਇਹਨਾਂ ਦੀ ਮਾਲਕ ਤੂੰ ਆ।
ਡੈਡੀ, ਜੇ ਮੈਨੂੰ ਤੁਹਾਡੀ ਜ਼ਮੀਨ ਦੀ ਲੋੜ ਹੁੰਦੀ, ਫਿਰ ਮੈਂ ਤੁਹਾਨੂੰ ਸੋਨੇ ਦੀ ਚੈਨ ਕਿਉਂ ਫੜਾਉਂਦੀ? ਮੈਨੂੰ ਤਾਂ ਸਿਰਫ ਤੁਹਾਡਾ ਪਿਆਰ ਚਾਹੀਦਾ।
ਡੈਡੀ, ਤੂੰ ਜਿਉਂਦਾ ਵਾ? ਆਹ ਤਾਂ ਕਹੀ ਜਾਂਦਾ ਤੇਰਾ ਡੈਡੀ ਮਰ ਗਿਆ।
ਹਾਂ, ਮੈਂ ਤੇਰੇ ਲਈ ਮਰ ਗਿਆ। ਮੈਂ ਇਹਨੂੰ ਧੀ ਸਮਝ ਕੇ ਹਮੇਸ਼ਾ ਇਹ 'ਚ ਫਰਕ ਸਮਝਿਆ ਤੇ ਤੈਨੂੰ ਪੁੱਤ ਸਮਝ ਕੇ ਹਮੇਸ਼ਾ ਪਿਆਰ ਕੀਤਾ। ਪਰ ਮੈਨੂੰ ਅੱਜ ਪਤਾ ਲੱਗਾ, ਧੀਆਂ ਦੁੱਖ ਵੰਡਾਉਂਦੀਆਂ ਤੇ ਪੁੱਤ ਜ਼ਮੀਨਾਂ। ਪੁੱਤ, ਮੈਨੂੰ ਮਾਫ ਕਰ ਦੀਂ। ਮੈਨੂੰ ਲੱਗਾ ਸ਼ਾਇਦ ਪੁੱਤ ਹੀ ਮਾਂ-ਬਾਪ ਦਾ ਸਹਾਰਾ ਬਣਦੇ ਆ, ਪਰ ਅੱਜ ਪਤਾ ਲੱਗ ਗਿਆ ਧੀਆਂ ਵੀ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ। ਇਸ ਕਰਕੇ ਆਹ ਸਭ ਦੀ ਮਾਲਕ ਅੱਜ ਤੋਂ ਬਾਅਦ ਤੂੰ ਆ।